ਇੱਕ ਵਾਰੀ ਇੱਕ ਵਾਰੀ ਮੇਰੇ ਬੱਚੇ।
ਪ੍ਰਸ਼ਾਸਨ ਦਾ ਇਹ ਕਹਿਣਾ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ, ਇਸ ਕਰਕੇ ਘਰ ਢਾਇਆ ਜਾ ਰਿਹਾ।
ਨਹੀਂ ਸਰ ਜੀ, ਜ਼ਮੀਨ ਜਾਇਦਾਦ ਵਿੱਚ ਹੀ ਹੈ, ਸਾਢੇ ਚਾਰ ਕਿੱਲੇ ਇੱਕ ਜ਼ਮੀਨ ਜਾਇਦਾਦ ਵਿੱਚ ਹੀ ਬਾਪੂ ਸਹੁਰੇ ਨੇ ਗਾਹ ਦਿੱਤਾ ਸਾਨੂੰ ਸਰ ਜੀ। ਚੁਬਾਰਾ ਬਾਪੂ ਦਾ ਹੀ ਉਹ ਵੇਚਿਆ, ਘਰ ਵੇਚਿਆ ਹੈ। ਹਾਂਜੀ।
ਤੁਹਾਡਾ ਨਾਮ ਕੀ ਹੈ?
ਜਸਪਾਲ ਕੌਰ ਸਰ ਜੀ।
ਸਰਬਜੀਤ ਕੌਣ ਹੈ?
ਮੇਰਾ ਹਸਬੈਂਡ ਸਰ।
ਲਾਗ ਡਾਟ ਪਿੰਡ ਲਾਗ ਡਾਟ ਸੀ ਸਾਡੀ, ਉਹਨਾਂ ਸਾਡੇ ਪਰਚੇ ਕਰਾਏ ਸਨ ਲਾਗ ਡਾਟ ਵਾਲਿਆਂ ਨੇ।
ਹਾਲਾਤ ਜੀ ਪਿੰਡ ਵਿੱਚ ਤੁਸੀਂ ਵੇਖਣੇ ਦੇ ਹਾਲਾਤ ਬਹੁਤ ਮਾੜੇ ਆ। ਜਿਹੜੇ ਬੰਦੇ ਬੱਚੇ ਮਰੀ ਜਾਂਦੇ ਆ, ਬੜਾ ਨੁਕਸਾਨ ਕਰੀ ਜਾਂਦੇ ਜੀ।
ਕਾਰਵਾਈ ਨਾਲ ਕੋਈ ਫਰਕ ਪਵੇਗਾ?
ਹਾਂਜੀ, ਕਾਰਵਾਈ ਨਾਲ ਫਰਕ ਬਹੁਤ ਜ਼ਿਆਦਾ ਪੈਂਦਾ ਜੀ, ਬਹੁਤ ਜ਼ਿਆਦਾ ਜੀ।
ਕੀ ਲੱਗਦਾ ਹੈ ਹੋਰ ਘਰਾਂ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ?
ਬਹੁ- ਬਹੁਤ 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 ਜੀ, ਜਿਹੜੇ ਬੰਦੇ ਗਲਤ ਵਾ ਉਹਨਾਂ ਤੇ ਚੱਲਣਾ ਚਾਹੀਦਾ ਜੀ।
ਅੱਜ ਅਸੀਂ ਇੱਥੇ ਸੈਂਚਾ ਪਿੰਡ, ਹਲਕਾ sultanpurlodhi ਵਿੱਚ ਹਾਜ਼ਰ ਆਏ ਹਾਂ, ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅਨਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀਆਂ, ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਅ, ਜਿਹੜਾ ਇਹ ਘਰ ਹੈਗਾ ਹੈ ਅ, ਸਰਬਜੀਤ ਸਿੰਘ ਅ, ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ। ਜਿਹੜਾ ਸਰਬਜੀਤ ਸਿੰਘ ਦੇ ਉੱਤੇ ਦਸ ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਹੈ, ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹਨਾਂ ਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਤੇ ਜਿਹੜਾ ਐਕਸਾਈਜ਼ ਐਕਟ ਦੇ ਹੈਗੇ ਆ। ਅ, ਜੋ ਕਿ ਅ, ਸਾਡੇ ਵੇਖਣ ਚ ਆਇਆ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ, ਆਹ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਾਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲੀਸ਼ਾਨ ਇਹਨਾਂ ਨੇ ਮਹਿਲ ਬਣਾਇਆ ਹੈ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਾਜਾਇਜ਼ ਉਸਾਰੀ ਕੀਤੀ ਹੈ, ਅੱਜ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਮਾੜੇ ਅਨਸਰਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ, ਜਿਹੜਾ ਸਰਕਾਰ ਦੀ ਪੈਨੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ, ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊਗੀ।